ਮੈਂ ਗੱਲ ਕਰਦਾ ਜੀ, ਕੂੜਾ ਕਰਕਟ ਦੀ ਸਾਂਭ ਸੰਭਾਲ ਕਰਨ ਵਾਸਤੇ ਜੋ ਕੰਪਨੀ ਬਾਗ ਦੇ ਅੰਦਰ ਨਿਗਮ ਦਾ ਪ੍ਰਬੰਧ ਹੈਗੇ ਆ, ਇਸ ਤਰ੍ਹਾਂ ਦੇ ਕਰਕੇ ਜਿਹੜੇ ਆ ਸਪਰੇਅ ਜੋ ਵੀ ਉੱਤੇ ਦੱਸਿਆ ਕੰਪਨੀ ਦਾ, ਇਹ ਦਿੱਤੇ ਜਾਣ ਹਰ ਘਰ ਵਿੱਚ ਤੇ ਸਫਾਈ ਦੇ ਉੱਤੇ ਸ਼ਹਿਰ ਦੇ ਨਾਲ ਹੀ ਵਾਤਾਵਰਨ 'ਤੇ ਵੀ ਕਾਫੀ ਫਰਕ ਪੈ ਸਕਦਾ। ਇਹਦੇ ਵਿੱਚ ਜਿਹੜਾ ਇਹ ਅਧਿਕਾਰੀਆਂ ਨੂੰ ਚਾਹੀਦਾ ਕਿ ਇਹਦੇ ਉੱਤੇ ਉਪਰਾਲੇ ਕੀਤੇ ਜਾਣ। ਹਰ ਘਰ ਦੇ ਵਿੱਚ, ਚਾਹੇ ਉਹਨਾਂ ਦੀ ਕੋਈ ਕੀਮਤ ਲੱਗਦੀ ਹੈ, ਕਿਸ ਤਰ੍ਹਾਂ ਵੀ ਲੱਗਦੀ ਹੈ, ਉਹ ਹਰ ਘਰ ਦੇ ਵਿੱਚ ਜ਼ਰੂਰ ਇੱਕ ਦੋ ਹੋਣੇ ਚਾਹੀਦੇ ਆ, ਤਾਂ ਕਿ ਆਪੋ ਆਪਣਾ ਕੂੜਾ ਕਰਕਟ ਜਿਹੜਾ ਸਾਂਭ ਸੰਭਾਲ ਭਾਵੇਂ ਹਫ਼ਤੇ ਦੇ ਵਿੱਚ ਦੋ ਵਾਰੀ ਜਾਂ ਜਾ ਕੇ ਹੀ ਉਹਨੂੰ ਉਠਾ ਲਿਆ ਜਾਵੇ, ਤਾਂ ਵੀ ਇਹਦੇ ਨਾਲ ਕਾਫੀ ਫਰਕ ਪਏਗਾ ਤੇ ਕੂੜੇ ਦੀ ਸਾਂਭ ਸੰਭਾਲ ਹੋਏਗੀ, ਸਮੇਂ ਸਿਰ ਉਠਾਇਆ ਜਾ ਸਕੇਗਾ। ਉਹ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ।